ਸਵਾਗਤ ਕਰਦੇ ਹਾਂ ਇਹਦੀ ਇਸ ਵੀਡੀਓ ਵਿੱਚ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Sache Marg YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਸ਼ਬਦ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਸ਼ਬਦ ਵਾ ਜੀ, ਜਿਹੜਾ ਤੁਸੀਂ ਸੁਣਿਆ ਹੋਊਗਾ, ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇ ਸਭ ਗੁਣ ਤੇਰੇ। ਅੱਜ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ ਕਿਵੇਂ ਇਸ ਹਰਮੋਨੀਅਮ ਤੇ ਪਲੇ ਕਰਨਾ। ਪਹਿਲੇ ਮੈਂ ਤਬਲਾ ਪਲੇ ਕਰਕੇ ਇੱਕ ਵਾਰੀ ਤੁਹਾਨੂੰ ਦੱਸ ਦਾਂਗਾ ਕਿਵੇਂ ਦੀ ਟਿਊਨ ਆ, ਕਿਵੇਂ ਆ, ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਸਲੋ ਤਰੀਕੇ ਨਾਲ ਦੱਸਣ ਲੱਗਾ ਵਾਂ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਅਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਿਓ। ਅਤੇ ਚਲੋ ਸ਼ੁਰੂ ਕਰਦੇ ਹਾਂ, ਤਬਲਾ ਪਲੇ ਕਰ ਲੈਂਦੇ ਹਾਂ, ਨਾਲ ਸ਼ਬਦ ਵੇਖ ਲੈਂਦੇ ਹਾਂ। ਰਾਖ ਪਿਤਾ ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਮੋਹਿ ਨਿਰਗੁਣ ਸਭ ਗੁਣ ਤੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਖੇਦ ਕਰੇ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਮੋਹਿ ਨਿਰਗੁਣ ਸਭ ਗੁਣ ਤੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਮੋਹਿ ਨਿਰਗੁਣ ਸਭ ਗੁਣ ਤੇਰੇ ਤੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਵਾਹਿਗੁਰੂ। ਸੋ ਇਹ ਸੀ ਬੇਸਿਕ ਟਿਊਨ ਜਿਹੜੀ ਕਿ ਤੁਹਾਨੂੰ ਦੱਸੀ ਹੈ ਇਸ ਸ਼ਬਦ ਦੀ, ਅਤੇ ਬਹੁਤ ਵਧੀਆ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਹੁਣਾਂ ਦੀਆਂ ਟਿਊਨਾਂ ਜਿਹੜੀਆਂ ਕੰਪੋਜੀਸ਼ਨ ਕਹਿ ਸਕਦੇ ਹਾਂ, ਉਹ ਬਹੁਤ ਵਧੀਆ ਲੱਗਦੀਆਂ ਮੈਨੂੰ ਵੀ। ਖਾਸ ਕਰਕੇ ਮੈਂ ਉਹਨਾਂ ਦੇ ਜ਼ਿਆਦਾ ਸ਼ਬਦ ਪਲੇ ਕਰਨ ਦੀ ਕੋਸ਼ਿਸ਼ ਕਰਦਾ, ਬੋਲਦਾ ਜ਼ਿਆਦਾ ਉਹਨਾਂ ਦੇ ਹੀ ਹਾਂ, ਪਰ ਨਾਲ ਦੇ ਨਾਲ ਆਪਾਂ ਤੁਹਾਨੂੰ ਸਾਰੇ ਸਾਂਝੇ ਕਰਦੇ ਰਹਿੰਦੇ ਹਾਂ ਇਸ ਚੈਨਲ ਦੇ ਉੱਤੇ ਜਿਹੜੇ ਵੀ ਤੁਹਾਡੇ ਫੇਵਰੇਟ ਸ਼ਬਦ ਹੁੰਦੇ ਜਿਹੜੇ ਵੀ ਰਾਗੀ ਦੇ। ਸੋ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਿਆ ਕਿ ਕਿਵੇਂ ਭਾਈ ਸਾਹਿਬ ਭਾਈ ਜੁਝਾਰ ਸਿੰਘ ਹੁਣਾਂ ਦਾ ਇਹ ਸ਼ਬਦ ਜਿਹੜਾ ਗਾਇਆ ਹੋਇਆ ਰਾਖ ਪਿਤਾ ਪ੍ਰਭ ਮੇਰੇ, ਇਹ ਤੁਹਾਨੂੰ ਕਿਵੇਂ ਦੱਸਣਾ ਵਾ। ਹੁਣ ਵੇਖਿਓ, ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ Sache Marg YouTube channel ਨੂੰ। ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਇਸ ਕਰਕੇ ਥੋੜ੍ਹਾ ਜਲਦੀ ਦਿਆਂ ਵਾਂ, ਅਤੇ ਤੁਹਾਡਾ ਟਾਈਮ ਜਿਹੜਾ ਬਹੁਤ ਕੀਮਤੀ ਆ, ਜਿਹੜੇ ਇਸ ਚੈਨਲ ਨੂੰ ਵੀ ਟਾਈਮ ਦਿੰਦੇ ਜੇ ਅਤੇ ਨਾਲ ਦੇ ਨਾਲ ਸਾਡਾ ਕੰਟੈਂਟ ਵੀ ਵੇਂਹਦੇ ਜੇ। ਹੁਣ ਵੇਖਿਓ ਸਭ ਤੋਂ ਪਹਿਲੇ ਕਿਵੇਂ ਇਹ ਵਾਲੇ ਪਹਿਲੇ ਅਸਥਾਈ ਨੂੰ ਕਿਵੇਂ ਵੇਖਿਓ। ਰਾਖ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ। ਫੇਰ ਵੇਖਿਓ ਇੱਕ ਵਾਰੀ। RAKH PITA PRABH MERE ਮੋਹਿ ਨਿਰਗੁਣ ਸਭ ਗੁਣ ਤੇਰੇ। ਹੁਣ ਅੱਗੇ ਵੇਖਿਓ ਕਿਵੇਂ ਬੋਲਣਾ। ਮੋਹਿ ਨਿਰਗੁਣ ਸ ਮੋਹਿ ਨਿਰਗੁਣ ਸਭ ਗੁਣ ਸਭ, ਮੇਰੇ ਕੋਲ ਗਲਤ ਹੋ ਗਿਆ ਥੋੜ੍ਹਾ ਜਿਹਾ, ਵੇਖਿਓ। ਮੋਹਿ ਨਿਰਗੁਣ ਸਭ ਗੁਣ ਤੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, RAKH PITA PRABH MERE ਮੋਹਿ ਨਿਰਗੁਣ ਸਭ ਗੁਣ ਤੇਰੇ। ਇਹ ਸੀ ਇਹ ਸ਼ਬਦ ਦੀ ਸਥਾਈ। ਹੁਣ ਅੰਤਰਾ ਵੇਖਿਓ। ਅੰਤਰਾ ਮੈਂ ਇੱਕੋ ਬੋਲਿਆ ਵੀ ਵੀਡੀਓ ਜ਼ਿਆਦਾ ਲੰਮੀ ਨਾ ਹੋਵੇ, ਤੁਹਾਨੂੰ ਇੱਕ ਬੇਸਿਕ ਆਈਡੀਆ ਮਿਲ ਜੇ। ਹੁਣ ਵੇਖਿਓ ਆਹ ਜਿਹੜੀ ਹੈ ਇਹ ਕਿਵੇਂ ਆਪਾਂ ਜਿਹੜੀ ਹੈ ਸਥਾਈ ਅੰਤਰਾ ਜਿਹੜਾ ਉਹ ਕਿਵੇਂ ਪੜ੍ਹਨਾ, ਵੇਖਿਓ। ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਫੇਰ ਵੇਖਿਓ ਅਗਲੀ ਤੁਕ ਬੋਲਾਂਗਾ। ਖੇਦ ਕਰੇ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਏ ਇਹ ਜਦੋਂ ਇਹ ਵਾਲੀ ਇੱਦਾਂ ਕਰਨੀ ਹੈ ਉਹ ਉਦੋਂ ਜਦੋਂ ਵਾਪਸ ਆਉਣਾ। ਫੇਰ ਵੇਖਿਓ ਇੱਕ ਵਾਰੀ। ਖੇਦ ਕਰੈ ਅਰ ਬਹੁਤ ਸੰਤਾਵੈ, ਆਇਓ ਸ਼ਰਨ ਤੁਹਾਰੇ। ਅੱਗੇ ਫੇਰ ਮੋਹਿ ਨਿਰਗੁਣ, ਮੋਹਿ ਨਿਰਗੁਣ ਸਭ ਗੁਣ ਤੇਰੇ, RAKH PITA PRABH MERE ਹੋਏ ਨਿਰਗੁਣ ਸਭ ਗੁਣ ਤੇਰੇ। ਇਹ ਸੀ ਸ਼ਬਦ ਜਿਹੜਾ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿਵੇਂ ਇਹ ਸ਼ਬਦ ਤੁਸੀਂ ਗਾ ਸਕਦੇ ਜੇ। ਵੀਡੀਓ ਵਧੀਆ ਲੱਗੀ ਤੇ ਸਾਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਨੂੰ ਪਤਾ ਵੀ ਇੰਨੇ ਵਿਊ ਆਏ ਆ ਜਾਂ ਇੰਨੇ ਵਿਊ ਹੋ ਗਏ ਵੀਡੀਓ ਤੇ, ਪਰ ਕਮੈਂਟ ਵੀ ਇੱਕ ਵੀ ਨਹੀਂ ਹੁੰਦਾ। ਤੇ ਸੋ ਬੇਨਤੀ ਆ, ਕਮੈਂਟ ਕਰਕੇ ਜ਼ਰੂਰ ਦੱਸਦੇ ਰਿਹਾ ਕਰੋ ਕਿਵੇਂ ਲੱਗੀ ਇਹ ਵਾਲੀ ਵੀਡੀਓ। ਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਰਸੋਂ ਸਵੇਰੇ ਨੌ ਵਜੇ।